ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਪੰਜਾਬ ਦੇ ਸਭ ਤੋਂ ਮਾੜੇ ਹਾਲਾਤਾਂ ਵਾਲਾ ਸ਼ਹਿਰ ਕਿਹੜਾ ਹੈ। ਪੰਜਾਬ ਸਾਰਾ ਹੀ ਕਹਿੰਦੇ ਬਹੁਤ ਡਿਵੈਲਪ ਹੋਇਆ। ਨਵੀਂ ਸਰਕਾਰ ਨੇ ਤਾਂ ਇਸ ਵੇਲੇ ਪੂਰੇ ਸਿਰੇ ਕਰ ਦਿੱਤੇ। ਉਹ ਤਾਂ ਕਹਿੰਦੇ ਕਿ ਜਿੰਨਾ ਅਸੀਂ ਵਿਕਾਸ ਕਰ ਛੱਡਿਆ, ਕਿਸੇ ਨੇ ਕਰਿਆ ਹੀ ਨਹੀਂ। ਤਾਂ 17 ਸਾਲਾਂ ਵਾਲਿਆਂ ਵਾਸਤੇ ਵੀ ਤੁਸੀਂ ਦੱਸਣਾ ਕਿ ਉਹਨਾਂ ਨੇ ਵਿਕਾਸ ਕਿੰਨਾ ਕਰਿਆ, ਉਹਨਾਂ ਦੇ ਵੇਲੇ ਸ਼ਹਿਰ ਕਿੱਦਾਂ ਦਾ ਸੀ ਤੇ ਅੱਜ ਕਿੱਦਾਂ ਦਾ। ਉਹ ਕੀ ਛੱਡ ਕੇ ਗਏ ਸੀ, ਕਿਹੜੇ ਨਕਸ਼ੇ ਬਣਾ ਕੇ ਗਏ ਸੀ ਉਹ, ਜਿਹੜੇ ਨਕਸ਼ੇ ਇਹਨਾਂ ਕੋਲ ਨਹੀਂ ਬਣ ਰਹੇ? ਸਾਰਾ ਕੁਝ ਬਣ ਰਿਹਾ, ਇਹਨਾਂ ਤੋਂ ਵੀ ਬਣ ਰਹੇ ਆ। ਤਾਂ ਪਹਿਲੇ ਨਕਸ਼ੇ ਉਹਨਾਂ ਦੇ ਜਿਹੜੇ ਆ, ਉਹ ਬਿਲਕੁਲ ਪੱਕੇ ਨੇ। ਉਹਨਾਂ ਦੇ ਨਕਸ਼ਿਆਂ ਦੇ ਵਿੱਚ ਵੀ ਪੂਰਾ ਕੁਝ ਕਲੀਅਰ ਆ ਰਿਹਾ ਤੇ ਨਵੀਂ ਸਰਕਾਰ ਨੇ ਤਾਂ ਕੋਈ ਕਮੀ ਛੱਡੀ ਨਹੀਂ। ਉਹਨਾਂ ਦਾ ਹੀ ਨਕਸ਼ਾ ਅੱਗੇ ਘੁਮਾ ਰਹੇ ਆ, ਇਹ ਨਵੀਂ ਸਰਕਾਰ ਵਾਲੇ ਦੱਸ ਰਹੇ ਆ। ਤਾਂ ਆਹ ਤਸਵੀਰਾਂ ਤੁਸੀਂ ਵੇਖ ਕੇ ਕੀ ਕਹਿੰਦੇ ਹੋ? ਆਹ ਜੋ ਬੀਬੀਆਂ ਡਿੱਗ ਰਹੀਆਂ ਨੇ, ਆਹ ਜੋ ਗੱਡੀਆਂ ਖੁੱਭ ਰਹੀਆਂ ਨੇ, ਆਹ ਜੋ ਲੋਕ ਵਿਲਕ ਰਹੇ ਨੇ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹ ਬੀਬੀਆਂ ਕੀ ਕਹਿ ਰਹੀਆਂ? ਵਧਾਈਆਂ ਦੇ ਰਹੀਆਂ ਤੁਹਾਨੂੰ ਕਿ ਸਰਕਾਰਾਂ ਚੰਗੀਆਂ ਨੇ, ਐਮਐਲਏ ਜਿੰਦਾਬਾਦ ਕਹਿ ਰਹੀਆਂ, ਸਰਕਾਰਾਂ ਜਿੰਦਾਬਾਦ ਕਹਿ ਰਹੀਆਂ। 17 ਸਾਲਾਂ ਵਾਲੇ ਤੇ ਖੁਸ਼ੀ ਬਹੁਤ ਹੈ ਕਿ ਅਸੀਂ ਕੇਲੇ ਵੰਡ ਰਹੇ ਆ, ਅਸੀਂ ਸੰਤਰੇ ਵੰਡ ਰਹੇ ਆ, ਅਸੀਂ ਦੁਬਾਰਾ ਆਉਣ ਵਾਲੇ ਆ। ਭੁਲੇਖਾ ਕੱਢ ਦਿਓ, ਨਵੀਂ ਪੀੜ੍ਹੀ ਆ ਰਹੀ ਆ ਅੱਗੇ। ਜਿਵੇਂ ਤੁਹਾਡੇ 17 ਸਾਲਾਂ ਦੇ ਰਾਜ ਨੂੰ ਕੱਢਣ ਵਾਸਤੇ ਆਮ ਬੰਦਾ ਆਇਆ ਸੀ ਨਾ, ਆਮ ਬੰਦਾ, ਹੁਣ ਬੰਦੇ ਆਮ ਵੀ ਨਹੀਂ ਆਉਣੇ, ਆਉਣਗੇ ਖਾਸ। ਇਹ ਵੀ ਤੁਹਾਨੂੰ ਦੱਸ ਦਈਏ, ਨਵੀਂ ਪੀੜ੍ਹੀ ਆ ਰਹੀ ਆ ਹੁਣ ਅੱਗੇ, ਖਾਸ ਆਉਣਗੀਆਂ ਪੀੜ੍ਹੀਆਂ, ਜਿਨ੍ਹਾਂ ਨੇ ਇਸ ਵੇਲੇ 10-10 ਕਰੋੜ ਤੇ 5-5 ਕਰੋੜ ਰੁਪਇਆ ਦਾਨ ਕਰ ਦਿੱਤਾ। ਉਹ ਪੀੜ੍ਹੀਆਂ ਆਉਣੀਆਂ ਅੱਗੇ, ਇਹ ਭੁਲੇਖਾ ਕੱਢ ਦਿਓ, ਆਵਾਜ਼ ਉਹਨਾਂ ਦੇ ਮਗਰ ਹੋਵੇਗੀ। ਉਹ ਜਿਹੜੀ ਮਰਜ਼ੀ ਸਰਕਾਰ ਨਾਲ ਰਲ ਜਾਣ ਜਾ ਕੇ, ਸਾਨੂੰ ਮਤਲਬ ਨਹੀਂ। ਜਿਸ ਦਿਨ ਸਾਨੂੰ ਉਹਨਾਂ ਦੇ ਅੱਗੇ ਵੀ ਅੜਨਾ ਪਿਆ ਤੇ ਅਸੀਂ ਅੜਨਾ ਹੈ। ਇਹ ਵੀ ਤੁਹਾਨੂੰ ਦੱਸ ਦਈਏ, ਇਹ ਵੀ ਕਲੀਅਰ ਹੈ, ਪੰਜਾਬ ਝੁਕਦਾ ਕਿਸੇ ਤੋਂ ਨਹੀਂ। ਜੇ ਕਿਸੇ ਨੇ ਦੋਗਲਾਪਨ ਕਰਨਾ ਹੋਇਆ, ਕਿਸੇ ਨੇ ਅਹੁਦੇਦਾਰੀ ਲੈ ਕੇ, ਕਿਸੇ ਨੇ ਐਮਐਲਏ ਬਣ ਕੇ, ਕਿਸੇ ਨੇ ਮੰਤਰੀ ਬਣ ਕੇ ਤੇ ਦੋਗਲਾਪਨ ਕਰਨਾ ਹੋਇਆ ਤੇ ਤਾਂ ਵੀ ਪੰਜਾਬ ਅੜੇਗਾ। ਇਹ ਮਤ ਸੋਚੋ ਕਿ ਜੇ ਅੱਜ ਨੌਜਵਾਨ ਨਵੀਂ ਪੀੜ੍ਹੀ ਅੱਗੇ ਆਉਣੀ ਆ ਤਾਂ ਨਵੀਂ ਪੀੜ੍ਹੀ ਜਿਹੜੀ ਆ ਉਹਦੇ ਅੱਗੇ ਕਿਸੇ ਨੇ ਨਹੀਂ ਬੋਲਣਾ। ਇਹ 5, 7, 10 ਕਰੋੜ ਕਿਸੇ ਨੇ ਨਹੀਂ ਵੇਖਣਾ, ਸਾਰੇ ਪੰਜਾਬ ਨੇ ਅੜਨਾ ਹੈ। ਇਹੀ ਜੇ ਮੁੱਖ ਮੰਤਰੀ ਨਾ ਬਣਿਆ ਹੁੰਦਾ, ਇਹੀ ਭਗਵੰਤ ਮਾਨ ਮੁੱਖ ਮੰਤਰੀ ਨਾ ਬਣਿਆ ਹੁੰਦਾ ਤਾਂ ਬੜੇ ਟੋਟਕੇ ਗੰਢਣੇ ਸੀ। ਉਸ ਵੇਲੇ ਸਭ ਤੋਂ ਅੱਗੇ ਕਿਸ਼ਤੀਆਂ ਵਿੱਚ ਪੰਜਾਬ ਦੇ ਪਾਣੀਆਂ ਦੇ ਵਿੱਚ, ਫਲੱਡ ਦੇ ਵਿੱਚ ਅੱਗੇ ਹੋਣਾ ਸੀ। ਇਹ ਹੁਣ ਹੌਸਲੇ ਦੀ ਦਵਾਈ ਚੱਲ ਰਹੀ ਹੈ ਹਸਪੀਟਲਾਂ ਦੇ ਵਿੱਚ। ਇਹ ਜਦੋਂ ਲਾਈਨ ਲੱਗਦੀ ਹੈ ਨਾ ਇਲੈਕਸ਼ਨਾਂ ਦੀ, ਉਸ ਵੇਲੇ ਵੀ ਇਹ ਦਵਾਈ ਦੀ ਜ਼ਰੂਰਤ ਪੈਂਦੀ ਹੈ, ਹੌਸਲੇ ਦੀ ਦਵਾਈ ਦੀ ਉਦੋਂ ਵੀ ਜ਼ਰੂਰਤ ਪੈਂਦੀ ਹੈ, ਤਾਂ ਹੁਣ ਵੀ ਹੌਸਲੇ ਦੀ ਦਵਾਈ ਚੱਲ ਰਹੀ ਹੈ, ਕਿਉਂਕਿ ਹੌਸਲਾ ਹੀ ਬੰਦੇ ਦਾ ਟੁੱਟ ਜਾਂਦਾ ਨਾ, ਫੇਰ ਹੀ ਪਲਸ ਵੱਧ ਘੱਟ ਹੋ ਜਾਂਦੀ ਆ। ਇਹ ਦੱਸ ਦਈਏ ਕਿ ਜਦੋਂ ਮੁੱਖ ਮੰਤਰੀ ਸਾਹਿਬ ਪਹਿਲਾਂ ਸੀਗੇ ਤੇ ਚੰਗੇ ਭਲੇ ਲੋਕਾਂ ਦੇ ਝੰਡੇ ਗੱਡ ਦਿੰਦੇ ਹੁੰਦੇ ਸੀ, ਤਾਂ ਹੁਣ ਤਾਂ ਨਵੇਂ ਵੀ ਉਹਦੀ ਪਾਰਟੀ ਆਉਣੀ ਓ ਤੇ ਆਉਣਾ ਵੀ ਯੂਥ ਹੀ ਆ। ਜਿਨ੍ਹਾਂ ਨੇ 5-5, 10-10 ਕਰੋੜ ਦਿੱਤਾ, ਇਹਨਾਂ ਮਿੱਟੀ ਕਰ ਦਿੱਤੀਆਂ ਸਾਰੀਆਂ ਸਰਕਾਰਾਂ। ਇਹ ਤੁਹਾਨੂੰ ਕਲੀਅਰ ਕਰ ਦਈਏ, ਬੱਲੇ ਬੱਲੇ ਕਰਵਾ ਦਿੱਤੀ ਇਹਨਾਂ ਨੇ। ਅਜੇ NRI ਘੱਟ ਆਏ ਆ, ਅਜੇ ਤਾਂ ਤੁਸੀਂ ਵੇਖਿਆ ਹੀ ਕੁਝ ਨਹੀਂ, ਅਜੇ ਤੇ NRI ਆਏ ਨਹੀਂ। ਜੇ NRI ਆਏ ਹੁੰਦੇ ਤਾਂ ਤੁਹਾਨੂੰ ਦੱਸਦੇ ਕਿ ਪੰਜਾਬ ਦਾ ਵਿਕਾਸ ਕੀ ਹੁੰਦਾ। ਆਉਣਾ ਉਹਨਾਂ ਨੇ, ਆਉਣਾ ਹੈ। ਜਿਨ੍ਹਾਂ ਨੇ ਉੱਥੇ ਕਬੱਡੀਆਂ ਦੇ ਟੂਰਨਾਮੈਂਟ ਰੱਖੇ ਹੋਏ ਸੀ, ਉਹ ਕੈਂਸਲ ਕਰ ਦਿੱਤੇ ਆਪਣੇ ਪੰਜਾਬ ਵਾਸਤੇ। ਦੇਦਨਾ ਕੱਪ ਵਾਲਿਆਂ ਨੇ ਕੀ ਕਿਹਾ ਕਿ ਸਾਡਾ 1.5 ਕਰੋੜ ਰੁਪਇਆ ਲੱਗਦਾ ਕੱਪ ਤੇ, ਅਸੀਂ ਨਹੀਂ ਲਾਉਣਾ, ਅਸੀਂ ਇਹ 1.5 ਕਰੋੜ ਦੀ ਰਾਸ਼ੀ ਸਾਰੀ ਪੰਜਾਬ ਲੱਗਿਆ ਭੇਜਣ। 5-5 ਕਰੋੜ ਰੁਪਇਆ ਇੱਕ ਇੱਕ ਸਿੰਗਰ, ਇੱਕ ਇੱਕ ਗਾਇਕ, ਇੱਕ ਇੱਕ ਜਿਹੜਾ ਤੁਹਾਡਾ ਹੀਰੋ ਆ, ਫਿਲਮੀ ਹੀਰੋ ਹੈ, 5-5 ਕਰੋੜ ਰੁਪਇਆ, 10-10 ਕਰੋੜ ਰੁਪਇਆ। ਉਹ ਟਰੈਕਟਰਾਂ ਦੀ ਸ਼ੁਰੂਆਤ ਕਰ ਦਿੱਤੀ, ਫਰਿੱਜਾਂ ਲੱਦ ਦਿੱਤੀਆਂ, ਫਰਿੱਜਾਂ ਦੀ ਢੋ ਢੁਆਈ ਸ਼ੁਰੂ ਹੋ ਗਈ ਏ। ਤਾਂ ਹੁਣ ਸਰਕਾਰਾਂ ਦੇ ਜਿਹੜੇ ਚਮਚੇ ਆ, ਇਹਨਾਂ ਤੋਂ ਥੋੜ੍ਹਾ ਪਰਹੇਜ਼ ਰੱਖਿਓ। ਆਮ ਲੋਕਾਂ ਨੂੰ ਬੇਨਤੀ ਆ ਕਿ ਹੁਣ ਤੁਸੀਂ ਖਾਸ ਨੌਜਵਾਨ ਬਣਾਉਣੇ ਆ ਜਿਹੜੇ ਵੀ ਬਣਨੇ ਆ ਅੱਗੇ, ਤੇ ਜਿਹੜੇ ਆਮ ਹੈ ਨਾ, ਇਹਨਾਂ ਦਾ ਫਰਜ਼ ਕੀ ਆ ਕਿ ਹੁਣ ਆਹ ਵੇਖਣਾ ਕਿ ਜ਼ਿਆਦਾ ਆਮ ਵਾਲੇ ਜਿਹੜੀ ਪਿਛਲੀ ਸਰਕਾਰ 'ਚ ਸੀ ਜਾਂ ਉਸ ਤੋਂ ਪਿਛਲੀਆਂ ਵਿੱਚ ਸੀ ਜਾਂ ਹੁਣ ਵਾਲੇ ਸੀ, ਇਹ ਫਰਿੱਜਾਂ ਕਿਤੇ ਆਪਣੇ ਕਮਰੇ ਹੀ ਨਾ ਭਰਦੇ ਰਹਿਣ। ਇਹ ਤਾਂ ਸਰਕਾਰੀ ਸੁੰਡੀਆਂ ਵਾਲੀ ਕਣਕ ਨਹੀਂ ਛੱਡਦੇ, ਸਰਕਾਰੀ ਸੁੰਡੀਆਂ ਵਾਲੀ ਕਣਕ ਵੀ ਆਪਣੇ ਅੰਦਰਾਂ ਵਿੱਚ ਰੱਖ ਲੈਂਦੇ ਆ। ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਸਰਕਾਰਾਂ ਵੇਖਦਿਆਂ, ਕਿੰਨਾ ਸਮਾਂ ਹੋ ਗਿਆ ਇਹ ਦਾਅਵੇਦਾਰੀਆਂ ਵੇਖਦਿਆਂ? ਪਹਿਲਾਂ ਇਹਨਾਂ ਨੇ ਆਪਣੀਆਂ ਸਰਕਾਰਾਂ ਬਣਾਈਆਂ ਸੀ, 70 ਸਾਲ ਰਾਜ ਕੀਤਾ, ਕੋਈ ਪਤਾ ਨਹੀਂ ਲੱਗਾ ਕੀ ਬਣ ਗਿਆ, ਕੀ ਨਹੀਂ, ਕਿਹਨੇ ਕਿਹਦੇ ਵੱਲ ਨਿਆਣੇ ਵਿਆਹ ਤੇ, ਕਿਹਦੀ ਕਿਹਦੇ ਨਾਲ ਰਿਸ਼ਤੇਦਾਰੀ ਬਣ ਗਈ, ਸਾਰਾ ਕੁਝ ਉਹ ਹੋ ਗਿਆ। 200-200 ਕਰੋੜ ਰੁਪਇਆ, 100-100 ਕਰੋੜ ਰੁਪਇਆ ਤੁਹਾਡਾ ਜੇਲ੍ਹਾਂ ਵਿੱਚ ਜਾ ਕੇ ਨਿਕਲ ਰਿਹਾ, ਤੁਹਾਡੇ ਹਵਾਲਿਆਂ ਚੋਂ ਨਿਕਲ ਰਿਹਾ। ਪਤਾ ਨਹੀਂ ਕਿੰਨੇ ਕਿੰਨੇ ਟਰੰਕ ਤੇ ਕਿੰਨੀ ਕਿੰਨੀਆਂ ਪੇਟੀਆਂ ਤੁਹਾਡੀਆਂ ਪੈਸਿਆਂ ਨਾਲ ਭਰੀਆਂ। ਜੇ ਤੁਸੀਂ ਡੋਨੇਟ ਕਰਨੇ ਹੁੰਦੇ ਤੇ ਅੱਜ ਕਰ ਸਕਦੇ ਸੀ, ਅੱਜ ਮੌਕਾ ਸੀ। ਅਜੇ ਵੀ ਸਮਾਂ ਹੈਗਾ, ਅਜੇ ਵੀ ਸਮਾਂ ਹੈਗਾ, ਨਹੀਂ ਤੇ ਤੁਹਾਡੇ ਵੀ ਉੱਥੇ ਹੀ ਲੱਗਣੇ ਆ, ਕਿਉਂਕਿ ਤੁਹਾਡੇ ਹਿਸਾਬ ਖੁੱਲ੍ਹਣੇ ਆ, ਤੁਹਾਡੇ ਪਲੰਦੇ ਖੁੱਲ੍ਹਣੇ ਆ, ਪਲੰਦੇ। ਜੇ ਤੁਸੀਂ ਪੈਸਾ ਜੋੜਿਆ ਵਾ ਨਾ, ਤੇ ਇੱਧਰ ਵੀ ਮਤ ਸੋਚੋ ਕਿ ਕਿਸੇ ਨੇ ਅੱਗੇ ਤਿਆਰੀ ਨਹੀਂ ਕੀਤੀ, ਤਿਆਰੀਆਂ ਹੋ ਰਹੀਆਂ। ਪਲੰਦੇ ਤੁਹਾਡੇ ਵੀ ਖੁੱਲ੍ਹਣੇ ਆ, ਹਿਸਾਬ ਕਿਤਾਬ ਤੁਹਾਡੇ ਤੋਂ ਵੀ ਲਏ ਜਾਣੇ ਆ ਤੇ ਜਾਣਾ ਤੁਸੀਂ ਵੀ ਉੱਥੇ ਹੀ ਆ। ਇਹ ਤੁਹਾਡੇ ਵੀ 5-5, 10-10 ਕਰੋੜ ਜੇ ਤੁਸੀਂ ਡੋਨੇਟ ਕਰਨੇ ਆ ਤੇ ਕਰ ਲਓ। ਦਸਵੰਧ ਜਿਹੜੇ ਆ ਨਾ, ਜਿਹੜੇ ਤੁਸੀਂ ਹੇਰਾ ਫੇਰੀਆਂ ਦੇ ਦਸਵੰਧ ਇਕੱਠੇ ਕੀਤੇ ਆ, ਜਾਓ ਦੁਨੀਆ 'ਚ ਵੰਡ ਵੁੰਡ ਦਿਓ, ਚੰਗੇ ਰਹੋਗੇ। ਜਿੰਨੇ ਕੁ ਮੰਤਰੀ ਬਣੇ, ਜਿੰਨੇ ਕੁ MLA ਬਣੇ, ਇਹਨਾਂ ਨੇ ਬਹੁਤ ਪੈਸਾ ਇਕੱਠਾ ਕਰਿਆ ਪਿਛਲੀਆਂ ਸਰਕਾਰਾਂ ਵੇਲੇ। ਤੇ ਨਵੀਆਂ ਵਾਲਿਆਂ ਨੂੰ ਤੇ ਜਦੇ ਝਟਕਾ ਆ ਗਿਆ। ਕੇਜਰੀਵਾਲ ਸਾਹਿਬ ਨੇ ਤੇ ਹੁਣੇ ਵੇਖ ਲਿਆ ਕਿ ਮੇਰਾ ਕੀ ਬਣ ਗਿਆ। ਕਿੱਥੇ ਸਰਕਾਰ ਬਣਾਉਣ ਵਾਲਾ ਬੰਦਾ, ਕਿੱਥੇ ਮੁੱਖ ਮੰਤਰੀ ਅਹੁਦੇ ਤੋਂ ਵੀ ਗਿਆ, ਕਿੱਥੇ ਸਰਕਾਰ ਸੁੱਟ ਦਿੰਦਾ ਹੁੰਦਾ ਸੀ ਕਿ ਅਗਲੀ ਵਾਰੀ ਫਿਰ ਬਣਨਾ, ਬਣਦਾ ਸੀ। ਲੋਕ ਕਹਿੰਦੇ ਸੀ ਦਿਮਾਗ ਹੈ, ਪਰ ਜਦੋਂ ਦਿਮਾਗ ਪੁੱਠਾ ਲੱਗ ਪਏ ਚੱਲਣ, ਫਿਰ ਔਖਾ ਹੋ ਜਾਂਦਾ। ਦਿਮਾਗ ਪੁੱਠਾ ਨਹੀਂ ਚਲਾਉਣਾ ਚਾਹੀਦਾ, ਸਿੱਧਾ ਹੀ ਰੱਖੋ। ਘਾਟੇ ਵਾਧੇ ਦੁਨੀਆ ਦੇ ਨਾਲ ਹੀ ਆ, ਦਿਮਾਗ ਸਿੱਧਾ ਰੱਖਣਾ ਚਾਹੀਦਾ। ਹੇਰਾ ਫੇਰੀਆਂ, ਚਲਾਕੀਆਂ ਇਹ ਛੱਡ ਦੇਣੀਆਂ ਚਾਹੀਦੀਆਂ। ਔਰ ਵੀਡੀਓ ਜਿਹੜੀ ਆ ਉਹ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤਾਂ ਇਹ ਜ਼ਰੂਰ ਦੱਸ ਦਿਓ ਵੀ ਕਿਹੜਾ ਸ਼ਹਿਰ ਸਭ ਤੋਂ ਗੰਦਾ ਪੰਜਾਬ ਦਾ ਤੇ ਕਿਹੜੇ ਸ਼ਹਿਰ ਦਾ ਪੂਰਾ ਵਿਕਾਸ ਹੋਇਆ, ਆਹ ਜ਼ਰੂਰ ਕਮੈਂਟ ਕਰਿਓ। ਧੰਨਵਾਦ।